ਸ਼ਹਿਰ ਦਾ ਸੰਬੰਧ, ਪਿੰਡ ਦਾ ਸੰਬੰਧ ਮੰਡੀ ਤੋਂ ਹੋ ਕੇ ਸ਼ਹਿਰ ਤੱਕ ਜਾਣ ਵਾਲਾ ਜਿਹੜਾ ਰੂਟ ਹੈ, ਇਸ ਰੂਟ ਨੂੰ ਆਪਾਂ link road ਕਹਿੰਦੇ ਆ। ਤੇ ਇਹ link road ਚਾਹੇ ਮਾਰਕੀਟ ਕਮੇਟੀ ਦੇ ਰਾਹੀਂ ਹੈ ਨਾ, ਉਹ ਸਾਰੇ ਪ੍ਰਕਿਰਿਆ ਚੋਂ ਜਿਹਦੇ ਰਾਹੀਂ ਆਪਾਂ ਕਹਿੰਦੇ ਹਾਂ ਪੇਂਡੂ ਵਿਕਾਸ ਫੰਡ ਰੋਕ ਕੇ ਰੱਖਿਆ ਕੇਂਦਰ ਨੇ ਸੱਤ ਹਜ਼ਾਰ ਕਰੋੜ ਸਾਡਾ, ਜੇ ਉਹ ਦੇ ਦੇਵੇ ਤਾਂ ਇਹ ਸੜਕਾਂ ਹੁਣ ਤੱਕ ਮੁਰੰਮਤ ਹੋ ਜਾਂਦੀਆਂ, ਪਰ ਉਹ ਸਭ ਫੰਡ ਜਾਰੀ ਨਹੀਂ ਹੋ ਰਹੇ ਤੇ ਸਰਕਾਰ ਉੱਥੇ ਜਾ ਕੇ ਲੜ ਵੀ ਨਹੀਂ ਪਾ ਰਹੀ। ਉੱਨੀ ਹਜ਼ਾਰ ਕਿਲੋਮੀਟਰ, ਲਗਭਗ ਅਠਾਰਾਂ ਹਜ਼ਾਰ ਨੌ ਸੌ ਚੁਤਾਲੀ ਕਿਲੋਮੀਟਰ ਕਰੀਬ ਬਣਦਾ, ਉੱਨੀ ਹਜ਼ਾਰ ਕਿਲੋਮੀਟਰ ਦੇ ਕਰੀਬ ਇਹ ਲਿੰਕ ਸੜਕਾਂ ਨੇ ਜਿਨ੍ਹਾਂ ਦੀ ਮੁਰੰਮਤ ਦਾ ਸਰਕਾਰ ਨੇ ਤੈਅ ਕੀਤਾ, ਕਿਉਂਕਿ ਹੁਣ ਡੇਢ ਕੁ ਸਾਲ ਪਿੱਛੇ ਬਚਿਆ ਤੇ ਸੜਕਾਂ ਦੀ ਜੋ ਹਾਲਤ ਆ, ਤਿੰਨ ਸਾਲਾਂ 'ਚ ਤਾਂ ਕੋਈ ਪੈਚ ਨਹੀਂ ਲੱਗਿਆ।
ਜੀ। ਜੀ।
ਸੋ ਜੇ ਇਹ ਸਥਿਤੀ ਹੁੰਦੀ ਰਹੀ ਤਾਂ ਸਰਕਾਰ ਤਾਂ ਪਿੰਡਾਂ 'ਚ ਵੜਨ ਜੋਗੀ ਨਹੀਂ ਰਹਿਣੀ ਜਮਾਂ ਹੀ, ਤੇ ਸੜਕਾਂ ਸੁੜਕਾਂ ਦਾ ਮੂੰਹ ਮੱਥਾ ਜਿਹਾ ਸਵਾਰ ਕੇ ਮਾੜਾ ਜਿਹਾ ਕਹਿਣ ਨੂੰ ਹੁੰਦਾ ਕਿ ਦੇਖੋ ਜੀ ਇਹ ਕਰਾਤਾ।
ਜੀ।
ਹੁਣ ਉਹਨਾਂ ਦੀ ਕੋਸ਼ਿਸ਼ ਹੈ ਇਹ ਸੜਕਾਂ ਦੀ ਟੈਂਡਰਿੰਗ ਲਈ, ਸਾਰੀ ਪ੍ਰਕਿਰਿਆ ਲਈ ਮੁੱਖ ਮੰਤਰੀ bhagwant mann ਮਨਜ਼ੂਰੀ ਦੇ ਚੁੱਕੇ ਨੇ ਤੇ ਮਨਜ਼ੂਰੀ ਪੁਰਾਣੀ ਪ੍ਰਕਿਰਿਆ ਤਹਿਤ ਹੈ, ਜਿਹੜੀ ਪ੍ਰਕਿਰਿਆ ਦਾ ਫਾਰਮੂਲਾ ਇਹ ਹੁੰਦਾ ਕਿ ਇੱਕ ਕਰੋੜ ਤੋਂ ਲੈ ਕੇ ਦੋ ਕਰੋੜ ਦਾ ਵੱਧ ਤੋਂ ਵੱਧ ਟੈਂਡਰ।
ਹੂੰ ਹੂੰ।
ਛੋਟੇ ਜਿਹੜੇ ਠੇਕੇਦਾਰ ਨੇ ਦੋ ਜਾਂ ਤਿੰਨ ਜਣੇ ਮਿਲ ਕੇ ਲੈਂਦੇ ਨੇ ਕਿ ਆਪਾਂ ਮਿਲ ਕੇ ਲੈ ਲੈਂਦੇ ਹਾਂ, ਇੱਕ ਸੜਕ ਤੂੰ ਬਣਾ ਦੀ, ਇੱਕ ਮੈਂ ਬਣਾ ਦੂੰ, ਚਲੋ ਕੰਮ ਹੋ ਜਾਊਗਾ। ਇਹ ਮਨਜ਼ੂਰੀ ਦੇ ਬਾਵਜੂਦ ਵੀ ਦਿੱਲੀ ਵਾਲਿਆਂ ਦੇ ਹੁਕਮ ਨਾਲ ਹੋਈ ਹੈ ਇਹ ਛੇੜਖਾਨੀ। ਕਿਹਦੇ ਹੁਕਮਾਂ ਨਾਲ ਹੈ ਕਿ ਉਹ ਸਾਰੀ ਪ੍ਰਕਿਰਿਆ ਰੋਕ ਲਈ ਗਈ ਤੇ ਨਵੇਂ ਹੁਕਮ ਆ ਗਏ ਜੀ ਕਿ ਪੰਜਾਹ ਕਰੋੜ ਤੋਂ ਘੱਟ ਦਾ ਠੇਕਾ ਨਹੀਂ ਮਿਲੂਗਾ।
ਹੂੰ ਹੂੰ।
ਅਠਾਈ ਸੌ ਕਰੋੜ ਦਾ ਲਗਭਗ ਪ੍ਰੋਜੈਕਟ ਹੈ, ਦੋ ਹਜ਼ਾਰ ਅੱਠ ਸੌ ਬਹੱਤਰ ਕਰੋੜ ਦਾ ਇਹ ਪ੍ਰੋਜੈਕਟ ਹੈ ਤੇ ਹੁਣ ਪੰਜਾਹ ਕਰੋੜ ਤੋਂ ਘੱਟ ਦਾ ਠੇਕਾ ਨਹੀਂ ਮਿਲਣਾ। ਤੇ ਹੁਣ ਹਿਸਾਬ ਲਾ ਲਓ ਜੇ ਇੱਕ ਕਰੋੜ ਦੋ ਕਰੋੜ ਲਈ ਉਹ ਦੋ ਦੋ ਤਿੰਨ ਤਿੰਨ ਜਣੇ ਮਿਲ ਕੇ ਕੰਮ ਕਰਦੇ ਨੇ ਤਾਂ ਪੰਜਾਹ ਕਰੋੜ ਵਾਲਾ ਵਿਚਾਰਾ ਸਥਾਨਕ ਬੰਦਾ ਕਿਵੇਂ ਲੈ ਲੂਗਾ ਜੀ?
ਜੀ। ਜੀ।
ਜਿਵੇਂ ਮੰਡੀ ਹੈ ਨਾ ਜਿਹੜੀ ਆਪਾਂ ਕਿਸਾਨ ਮੰਡੀ ਕਹਿੰਦੇ ਜਿੱਥੇ ਅਨਾਜ ਜਾਂਦਾ, ਕਣਕ ਝੋਨਾ, ਉਹ ਮੰਡੀ ਇਕੱਲਾ ਆੜ੍ਹਤੀਏ ਦੀ ਮੰਡੀ ਨਹੀਂ ਹੈ, ਉਹ ਮੰਡੀ ਪੱਲੇਦਾਰ ਦੀ ਵੀ ਹੈ, ਉਹ ਝਰਨਾ ਲਾਉਣ ਵਾਲੇ ਦੀ ਵੀ ਹੈ, ਹੈ ਨਾ, ਉਹ ਮੰਡੀ ਲੇਬਰ ਦੀ ਵੀ ਹੈ, ਉਹ ਟਰਾਂਸਪੋਰਟ ਦੀ ਵੀ ਹੈ, ਉਹ ਬੋਰੀਆਂ ਲੱਦਣ ਰੱਖਣ ਵਾਲਿਆਂ ਦੀ ਵੀ ਹੈ, ਹੈ ਨਾ, ਉਹ ਲੇਬਰ, ਉਹ ਮਤਲਬ ਕਿ ਉਹ ਮੰਡੀ ਕਿਤੇ ਨਾ ਕਿਤੇ ਕਿਸਾਨ ਦੀ ਵੀ ਹੈ, ਉਹ ਆੜ੍ਹਤੀਏ ਦੀ ਵੀ ਹੈ, ਆੜ੍ਹਤੀਏ ਦੇ ਨਾਲ ਮੁਨਸ਼ੀ ਦੀ ਵੀ ਹੈ, ਹੈ ਨਾ, ਉਹ ਕਿਤੇ ਨਾ ਕਿਤੇ ਉੱਥੇ ਚਾਹ ਪਾਣੀ ਵਾਲੀ, ਜਲੇਬੀਆਂ ਵਾਲੀ ਰੇਹੜੀ ਫੜੀ ਦੁਕਾਨ ਲਾਉਣ ਵਾਲੇ ਦੀ ਵੀ ਹੈ।
ਜੀ। ਹੂੰ ਹੂੰ। ਜੀ। ਜੀ।
ਸੋ ਕਿੰਨਿਆਂ ਨੂੰ ਰੁਜ਼ਗਾਰ ਦਿੰਦੀ ਹੈ ਉਹ ਮੰਡੀ?
ਜੀ। ਜੀ।
ਪਰ ਤੁਸੀਂ ਉਹ ਮੰਡੀ ਖਤਮ ਕਰਕੇ ਹੁਣ ਸਿਲੋਆਂ ਵੱਲ ਨੂੰ ਜਾ ਰਹੇ ਹੋ।
ਜੀ।
ਤੇ ਹੁਣ ਤੁਸੀਂ ਆਹ ਲਿੰਕ ਰੋਡਾਂ ਦਾ ਕੰਮ ਆਮ ਘਰਾਂ ਦੇ ਜਵਾਕਾਂ ਤੋਂ, ਛੋਟੇ ਠੇਕੇਦਾਰਾਂ ਤੋਂ ਖੋਹ ਕੇ, ਬਈ ਰਾਸ਼ਟਰੀ ਮਾਰਗ, ਸਟੇਟ ਮਾਰਗ ਤਾਂ ਪਹਿਲਾਂ ਹੀ ਬੜੀਆਂ ਕੰਪਨੀਆਂ ਕੋਲ ਜਾਂਦਾ ਠੇਕਾ, ਤੇ ਉਹ ਪਤਾ ਲਿਫਾਫੇ ਕਿਵੇਂ ਖੁੱਲ੍ਹਦੇ ਨੇ, ਉਹਨਾਂ ਨੂੰ ਕਿਵੇਂ ਮਿਲਦਾ।
ਜੀ। ਹੂੰ ਹੂੰ।
ਤੇ ਹੁਣ ਤੁਸੀਂ ਇੱਥੇ ਵੀ ਔਖੇ। ਤੇ ਮੰਨੋ ਨਾ ਮੰਨੋ, ਇਹ ਅੱਜ ਨਹੀਂ ਤਾਂ ਕੱਲ੍ਹ ਵਿਜੇ ਜੀ ਸਾਹਮਣੇ ਆ ਜਾਊਗਾ। ਜਿਹੜੀਆਂ ਦਿੱਲੀ ਤੋਂ ਕੁਰਸੀਆਂ ਆ ਰਹੀਆਂ ਨੇ ਨਾ, ਉਸੇ ਦਿੱਲੀ ਤੋਂ ਹੀ ਕੰਪਨੀਆਂ ਆਉਣਗੀਆਂ ਠੇਕਾ ਲੈਣ।